ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਰੀਲ ਪਾਉਂਦੇ ਹਾਂ, ਸਾਡੇ ਪੇਰੈਂਟਸ ਦੇਖਦੇ ਆ ਕਿ ਅਸੀਂ ਕਰ ਕੀ ਰਹੇ ਹਾਂ। ਜਿਹੜੇ ਬੱਚੇ ਹੁਣ get ready with me trend follow ਕਰਕੇ ਆਪਣੇ ਕੁੜੀਆਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਕੱਪੜੇ ਚੇਂਜ ਕਰ ਰਹੀਆਂ ਨੇ, ਤੁਸੀਂ ਇਹ ਸੋਚੋ ਉਹਨਾਂ ਦੇ ਪੇਰੈਂਟਸ ਦੀ ਸਾਈਕੋਲੋਜੀ ਕੀ ਹੋਵੇਗੀ ਜਾਂ ਬੱਚਿਆਂ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਫਿੱਟ ਕਰ ਦਿੱਤਾ ਕਿ ਸੋਸ਼ਲ ਮੀਡੀਆ ਤੋਂ ਪੈਸਾ ਬਹੁਤ ਆਉਂਦਾ ਆ ਤੇ ਪੈਸੇ ਦੀ ਹੋੜ ਦੇ ਵਿੱਚ ਉਹ ਕੁਝ ਵੀ ਕਰੀ ਜਾ ਰਹੇ ਨੇ।
ਹਾਂ, ਇਹਦੇ ਬਾਰੇ ਹੁਣ ਇਹ ਨਹੀਂ ਪਤਾ ਕਿ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਅਲਾਉ ਕੀਤਾ ਆ ਜਾਂ ਉਹ ਪੇਰੈਂਟਸ ਦੀ ਸੁਣਦੀਆਂ ਨਹੀਂ। ਦੋ ਗੱਲਾਂ ਆ। ਹੋ ਸਕਦਾ ਹੈ ਪੇਰੈਂਟਸ ਵਿਚਾਰੇ ਸ਼ਰਮ ਨਾਲ ਮੂੰਹ ਲੁਕੋ ਕੇ ਬੈਠਦੇ ਹੋਣ ਕਿ ਇਹ ਕੀ ਕਰਦੀ ਪਈ, ਔਰ ਸੁਣਦੀ ਹੀ ਨਾ ਹੋਵੇ।
ਦੋਨੋਂ ਕੇਸ
ਹਨਾ? ਲੜਕੇ ਲੜਕੀਆਂ ਦੋਨੋਂ ਸੁਣਦੇ ਹੀ ਨਾ ਹੋਣ। ਅੱਜ ਕੱਲ ਤਾਂ ਬੱਚਿਆਂ ਦਾ ਇੱਕ ਸੈਂਟੈਂਸ ਹੁੰਦਾ, ਤੁਹਾਨੂੰ ਨਹੀਂ ਪਤਾ। ਬੱਚਿਆਂ ਦਾ ਇਹ ਸੈਂਟੈਂਸ ਹੁੰਦਾ, ਤੁਹਾਨੂੰ ਨਹੀਂ ਪਤਾ, ਸਮਾਂ ਚੇਂਜ ਹੋ ਚੁੱਕਿਆ, ਤੁਸੀਂ ਪੁਰਾਣੀ ਜਨਰੇਸ਼ਨ ਦੇ ਹੋ, ਹੈ ਨਾ? ਇਹ ਜਿਹੜਾ ਹੋ ਗਿਆ ਨਾ ਪੁਰਾਣੀ, ਵਧੀਆ ਗੱਲ ਹੈ, ਤੁਸੀਂ ਅੱਗੇ ਵਧੋ, ਤੁਸੀਂ ਦਿਮਾਗ ਤੋਂ ਮਾਡਰਨ ਹੋ ਜਾਓ। ਨੰਗੇ ਹੋ ਕੇ ਮਾਡਰਨ ਨਹੀਂ ਹੁੰਦੇ ਹੁੰਦੇ, ਠੀਕ ਹੈ? ਉਹ ਜਿਹੜੀ ਚੀਜ਼ ਵਲਗਰ ਹੈ ਨਾ, ਉਹ ਵਲਗਰ ਹੀ ਰਹਿਣੀ ਹੈ।
ਰਹਿਣੀ ਹੈ।
ਤੁਸੀਂ ਲੱਖ ਉਹਦੇ ਲਈ ਲੌਜਿਕ ਦਿੰਦੇ ਰਹੋ, ਠੀਕ ਹੈ।